ਲੱਤ ਤਾਂ ਜਮੀ ਨਹੀਂ ਹੈਗੀ ਯਾਰ, ਸਾਲੀ ਲੱਤ ਤਾਂ ਜਮੀ ਉਹ ਚੱਕ ਕੇ ਦਿੱਤੀ ਵਿੱਚੋਂ ਹਨਾ।
ਕੁਰ ਕੁਰ ਕੁਰ।
ਇਹਦੇ ਨੱਕ ਵੀ ਵੱਢਿਆ ਹੋਇਆ ਯਾਰ, ਉਹ ਨੱਕ ਨੱਕ ਵੀ ਪੂਰਾ ਛਿੱਲਿਆ ਹੋਇਆ ਬਾਬੇ।
ਆ ਲੈ।
ਆ ਦੇਖੋ, ਇਹਦੀ ਲੱਤ ਹੀ ਨਹੀਂ ਹੈਗੀ ਵਿਚਾਰੇ ਦੀ ਯਾਰ। ਇਹਨੂੰ ਅੱਜ ਦੁਪਹਿਰੇ ਬਹੁਤ ਲੱਭਿਆ ਮੈਂ, ਲੱਭਿਆ ਨਹੀਂ ਅੱਜ ਇਹ ਮੈਨੂੰ।
ਐ ਨਹੀਂ ਲੱਭਦੇ।
ਹੋਰ ਆ, ਲੱਭਿਆ ਨਹੀਂ ਹੈਗਾ।
ਪੂਰੀ ਪਹਿਲਾਂ ਮੇਰੇ ਲਵੇ ਰਹਿੰਦੀ ਤੀ ਇਹ, ਜਦੋਂ ਮੈਂ ਮੁਰਗਿਆਂ ਨੂੰ ਰੋਟੀ ਪਾਉਣ ਲੱਗਿਆ ਲਵੇ ਆ ਜਾਂਦਾ।
ਆਹ ਦੇਖੋ ਜੀ, ਲੱਤ ਹੈ ਨਹੀਂ ਇਹਦੇ। ਹੁਣ ਕਰਦੇ ਆ ਇਲਾਜ ਇਹਦਾ, ਟਰੀਟ ਕਰਦੇ ਆ ਟ੍ਰੀਟਮੈਂਟ, ਢਾਉਣਾ ਉਹਨੂੰ, ਦੇਖੀ ਤੂੰ।
ਵਿਚਾਰੇ ਦਾ ਪਤਾ ਹੀ ਨਹੀਂ ਲੱਗਿਆ ਹੈਗਾ।
ਲਿਆਂਦੀ ਪੱਟੇ ਪੁੱਟੀਆਂ ਤਾਂ ਮੈਂ ਲੈ ਆਇਆ, ਸਮਾਨ ਤਾਂ ਲਿਆਇਆ ਮੈਂ ਇਹਦਾ ਸਾਰਾ।
ਖੋਲ ਦੂਗਾ ਇਹ।
ਚੱਲ ਵਧੀਆ, ਪੁੰਨ ਵੱਡਾ ਇਹਦਾ ਤਾਂ।
ਹੋਰ ਇਹਦੇ ਵਾਸਤੇ ਇਹਦਾ ਪੱਟੇ ਪੁੱਟੀਆਂ ਕਰਕੇ ਉਹਦੇ ਐ ਵੀ ਕੀੜੇ ਨਹੀਂ ਲੱਗਣਗੇ ਹਨਾ, ਕੀੜੇ ਕੂੜੇ ਨਹੀਂ ਲੱਗਣਗੇ।
ਹਾਂ ਹਾਂ। ਹੋਰ
ਚੱਲ ਕੀੜਿਆਂ ਤੋਂ ਬਚ ਜੂਗਾ। ਦੇਖ, ਲੱਤ ਤਾਂ ਹੈ ਨਹੀਂ ਇਹਦੇ ਨਾਲ, ਜਮੀ ਕੱਟੀ ਪਈ ਹੈ, ਨਾਸਾਂ ਵੀ ਕੱਟੀ ਪਈਆਂ ਨੇ ਕੰਜਰ ਦੀ ਦੀਆਂ। ਉਹ ਦੇਖ, ਨਾਸ ਵੀ ਕੱਟੀ ਪਈ ਆ।
ਹੋਰ
ਮਸ਼ੀਨ ਵਾਲਿਆਂ ਦੇਖੀ ਨਹੀਂ ਯਾਰ, ਉਹਨੂੰ ਇੰਨਾ ਨਹੀਂ ਪਤਾ ਭੈਣ ਚੋ ਵੀ ਯਾਰ ਚੱਲ ਚੱਲ ਜਵਾਕ ਆ ਹਨਾ।
ਡਰ ਡਰਦੇ ਹੁੰਦੇ ਨੇ ਅੱਜ ਕੱਲ।
ਉਹ ਯਾਰ ਘੱਟੋ ਘੱਟ ਚੱਲ ਸਾਰ ਲੈ ਲੈ ਬੰਦਾ, ਸਾਰ ਲੈ ਲੈ ਵੀ ਚੱਲ ਬਾਈ ਯਾਰ ਪੱਟੀ ਪੁੱਟੀ ਕਰਾ ਦਿੰਨੇ ਆ ਹਨਾ।
ਹਾਂ। ਆ ਕੀੜਾ ਹੁਣ ਤਾਂ ਬੰਦਿਆਂ ਨੂੰ ਨਹੀਂ ਪੁੱਛਦਾ।
ਹੈਂ, ਉਹ ਭੈਣ ਚੋ ਸਹੀ ਗੱਲ ਆ, ਬੰਦਿਆਂ ਨੂੰ ਨਹੀਂ ਪੁੱਛਦੇ, ਬੰਦੇ ਡਿੱਗੇ ਪਏ ਮਰੇ ਪਏ ਹੁੰਦੇ ਨੇ, ਉਹਨਾਂ ਨੂੰ ਨੀ ਚੱਕਦੇ।
ਸਹੀ ਗੱਲ ਹੈ। ਹਾਂ,
ਇਹ ਸਾਲਾ ਇਹੀ ਤਾਂ ਕਲਯੁੱਗ ਦਾ ਬਈ ਟਾਈਮ ਆ ਇਹ।
ਉਹੀ ਤਾਂ ਗੱਲ ਹੈ ਵੀਰੇ।
ਹੈਂ, ਮੈਂ ਤਾਂ ਉੱਥੇ ਦੇਖਿਆ ਇਹ, ਮੈਂ ਬਬਲੇ ਨੂੰ ਕਿਹਾ, ਮਹਾ ਬਬਲੇ ਯਾਰ ਆਹ ਕਤੂਰਾ ਤਾਂ ਇਹ ਤਾਂ ਫੜ, ਮਹਾ ਮੈਂ ਕੋਈ ਚੱਕਰ ਨਹੀਂ, ਮਹਾ ਆਪਾਂ ਇਹਨੂੰ ਇਹਦਾ ਟ੍ਰੀਟਮੈਂਟ ਕਰਨਾ, ਨਾਸਾਂ ਵੀ ਇਹਦੀਆਂ ਪਾਟੀਆਂ ਪਈਆਂ ਨੇ ਮਹਾ।
ਫੜ ਲਾ ਯਾਰ ਇਹਨੂੰ।